ਢਿੱਲੋਂ ਸਾਹਿਬ, Ludhiana ਦੀ ਜਿਹੜੀ ਉਪ ਚੋਣ ਆ ਉਹ ਹੋ ਗਈ ਆ, ਕਿਉਂਕਿ ਤੁਹਾਡੇ ਇੱਥੇ 20 ਹੋ ਗਈ, ਸਾਡੇ 19 ਆ, ਤੇ ਸ਼ਾਮ 5 ਵਜੇ ਤੱਕ ਕਹਿੰਦੇ ਅੱਧ ਤੋਂ ਵੱਧ ਘੱਟ ਜਿਹੜੀ ਉਹ ਪੋਲਿੰਗ ਹੋਈ ਸੀਗੀ। ਕੋਈ ਬਾਹਲਾ ਵਧੀਆ ਨਹੀਂ ਰਿਹਾ, ਪਰ ਸਰਵੇ ਜਿਹੜਾ ਉਹਦੇ ਅਨੁਸਾਰ ਥੋੜ੍ਹਾ ਜਿਹਾ ਸੱਤਾਧਾਰੀ ਵੱਲ ਬੰਨੇ ਜਾ ਰਹੀ ਹੈ ਸੀਟ। ਬਾਕੀ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਜਿਹੜੀਆਂ ਜ਼ਿਮਨੀ ਚੋਣਾਂ ਹੁੰਦੀਆਂ, ਆਮ ਸੱਤਾਧਾਰੀ ਸੱਤਾ ਹੀ ਪਾਰਟੀ ਜਿੱਤਦੀ ਹੁੰਦੀ ਆ, ਸਾਰੀ ਮਸ਼ੀਨਰੀ ਝੋਕੀ ਜਾਂਦੀ, ਪੂਰਾ ਜ਼ੋਰ ਲਾਇਆ ਜਾਂਦਾ। ਇਹ ਵੀ ਹੁੰਦਾ ਵੀ ਸਾਡੀ ਬੇਇੱਜ਼ਤੀ ਨਾ ਹੋ ਜਾਵੇ, ਇਨਸਲਟ ਨਾ ਹੋ ਜਾਵੇ, ਸਾਰਾ ਕੁਝ ਬਚਾਉਣ ਲਈ ਉੱਤੇ ਪੂਰਾ ਜ਼ੋਰ ਲਾਇਆ ਜਾਂਦਾ। ਜੀ ਢਿੱਲੋਂ ਸਾਹਿਬ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਕਿ 5 ਵਜੇ ਜਦੋਂ ਪੋਲਿੰਗ ਬੰਦ ਹੋਈ ਹੈ, ਪੋਲਿੰਗ ਹਾਲੇ ਚੱਲਦੀ ਸੀ, ਮਤਲਬ ਗੇਟ ਬੰਦ ਹੋ ਗਏ ਸੀ।
ਜੀ।
ਜਿਹੜੇ ਲੋਕ ਅੰਦਰ ਖਲੋਤੇ ਸੀ ਉਹਨਾਂ ਨੂੰ ਅਧਿਕਾਰ ਸੀ ਕਿ ਉਹ ਆਪਣੀ ਵੋਟ ਪਾ ਸਕਣ, ਲੇਕਿਨ ਬਾਹਰੋਂ ਕਿਸੇ ਬੰਦੇ ਨੂੰ ਨਹੀਂ ਸੀ ਆਉਣ ਦਿੱਤਾ ਗਿਆ।
ਜੀ।
ਉਦੋਂ ਤੱਕ ਜਿਹੜੀ ਹੈਗੀ ਹੈ ਉਹ 50% ਤੋਂ ਘੱਟ ਸੀ ਪੋਲਿੰਗ। ਔਰ ਸ਼ਾਮ ਨੂੰ 7 ਵਜੇ ਜੋ ਅਪਲੋਡ ਕੀਤਾ ਗਿਆ
ਜੀ।
ਡਾਟਾ, ਉਹਦੇ ਮੁਤਾਬਕ ਜਿਹੜੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਹੈ ਸਿਬਨ ਸੀ, ਉਹਨਾਂ ਨੇ ਦੱਸਿਆ ਕਿ ਹੁਣ ਇਹ 50% ਤੋਂ ਵੱਧ ਗਈ ਹੈ, ਕਿਉਂਕਿ ਡੇਟੇ ਦੇ ਮੁਤਾਬਕ 51.33% ਹੋ ਗਈ ਹੈ।
ਜੀ।
ਵੈਸੇ ਜੇ ਆਪਾਂ 2022 ਨਾਲ ਇਹਦਾ ਕੰਪੇਅਰ ਕਰੀਏ ਤਾਂ 2022 ਦੇ ਵਿੱਚ ਇਸ ਹਲਕੇ ਦੇ ਵਿੱਚ 64.29% ਪੋਲਿੰਗ ਹੋਈ ਸੀ।
ਜੀ।
ਤੋ ਇਹਦੇ ਚ ਵੀ ਰੂਟੀਨ ਦੇ ਵਿੱਚ ਆਪਾਂ ਦੇਖੀਏ ਤੇ ਘੱਟ ਹੀ ਮਤਲਬ ਜਿਹੜੀ ਹੈਗੀ ਇੱਥੇ ਪੋਲਿੰਗ ਹੁੰਦੀ ਹੈ। ਜਦੋਂ ਬਾਕੀ ਪੰਜਾਬ ਦੇ ਵਿੱਚ 70% ਦੇ ਕਰੀਬ ਚਲੀ ਗਈ ਸੀ, ਉਦੋਂ ਇੱਥੇ 64% ਰਹਿ ਜਾਣੀ, ਇਹ ਵੀ ਇਹੀ ਇਹਦੀ ਗੱਲ ਦੀ ਪੁਸ਼ਟੀ ਕਰਦੀ ਹੈ।
ਜੀ।
ਕਿਉਂਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇੱਕ ਪੂਰੀ ਲਹਿਰ ਨਹੀਂ ਕਵਾਂਗੇ ਆਪਾਂ, ਪੂਰਾ ਮਤਲਬ ਲੋਕਾਂ ਨੇ ਫਤਵਾ ਹੀ ਦਿੱਤਾ ਸੀ ਤੇ ਉਦੋਂ ਵੀ ਪੋਲਿੰਗ ਘੱਟ ਹੋਈ ਹੈ। ਤੇ ਇਹਦਾ ਵੱਡਾ ਕਾਰਨ ਇਹ ਕਿ ਇੱਥੇ ਜਿਹੜੀ ਹੈਗੀ ਹੈ ਮਿਡਲ ਕਲਾਸ ਤੇ ਅੱਪਰ ਮਿਡਲ ਕਲਾਸ ਦੇ ਲੋਕ ਰਹਿੰਦੇ ਆ, ਜਿਨ੍ਹਾਂ ਨੂੰ ਬਹੁਤੀ ਦਿਲਚਸਪੀ ਨਹੀਂ ਹੁੰਦੀ।
ਜੀ।
ਪਰ ਕੱਲ੍ਹ ਦੇਖਣ ਵਾਲੀ ਗੱਲ ਇਹ ਸੀ ਕਿ ਇਹਦੇ ਵਿੱਚ ਜਿਹੜੇ ਵੱਡੇ ਲਿਸਟ ਹੈ, ਕਿਉਂਕਿ ਲੁਧਿਆਣੇ ਦੇ ਬਹੁਤੇ ਇੰਡਸਟਰੀਲਿਸਟ ਜਿਹੜੇ ਹੈਗੇ ਉਹ ਇਸ ਇਲਾਕੇ ਦੇ ਵਿੱਚ ਰਹਿੰਦੇ ਆ।
ਹਾਂ ਹਾਂ। ਜੀ।
ਵੱਡੇ ਇੰਡਸਟਰੀਲਿਸਟ ਤੇ ਉਹਨਾਂ ਦੇ ਪਰਿਵਾਰ ਕੱਲ੍ਹ ਲਾਈਨਾਂ ਦੇ ਵਿੱਚ ਲੱਗੇ ਦੇਖੇ ਗਏ।
ਹੂੰ ਹੂੰ।
ਕਾਰਨ ਇਹਦਾ ਇਹ ਹੈ ਕਿ ਸੰਜੀਵ ਅਰੋੜਾ ਖੁਦ ਇੱਕ ਜਿਹੜਾ ਵੱਡਾ ਸਨਅਤਕਾਰ ਹੈ।
ਜੀ।
ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਦਿਨਾਂ 'ਚ ਸੰਜੀਵ ਅਰੋੜਾ ਦੇ ਕਹਿਣ ਦੇ ਉੱਤੇ ਜਿਸ ਢੰਗ ਦੇ ਨਾਲ ਕੁਝ ਫੈਸਿਲਿਟੀ ਦਿੱਤੀਆਂ ਵੱਡੇ ਸਨਅਤਕਾਰਾਂ ਨੂੰ, ਤੇ ਉਹਨਾਂ ਨੇ ਆਮ ਲੋਕਾਂ ਦੀ ਜਿਹੜੀ ਨਾਰਾਜ਼ਗੀ ਮੁੱਲ ਲਈ ਹੈ, ਖਾਸ ਕਰਕੇ ਕਿਸਾਨੀ ਦੀ, ਉਹ ਵੀ ਇਹੀ ਦਰਸਾਉਂਦੀ ਹੈ।
ਹਾਂਜੀ। ਜੀ।
ਜਿਵੇਂ ਕਿ ਤੁਸੀਂ ਦੇਖਿਆ ਹੋਣਾ ਹੁਣ ਇਹ ਜਿਹੜੀਆਂ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਨਵੀਆਂ ਇਹਨਾਂ ਨੇ ਰੀਅਲ ਅਸਟੇਟ ਬਣਾਉਣ ਵਾਸਤੇ ਜ਼ਮੀਨਾਂ ਅਕਵਾਇਰ ਕਰਨ ਦਾ ਸਿਲਸਿਲਾ ਸ਼ੁਰੂ ਕੀਤਾ ਹੈ।
ਜੀ ਜੀ।
ਇਹ ਜ਼ਮੀਨਾਂ ਜਿਹੜੀਆਂ ਅਕਵਾਇਰ ਹੋਣਗੀਆਂ ਜੀ, ਇਹਦੇ ਵਿੱਚੋਂ ਬੈਨੀਫਿਟ ਕਿਹਨੂੰ ਜਾਣੇ ਜ਼ਿਆਦਾ? ਜਿਹਨੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ ਉਹ ਤਾਂ ਮਤਲਬ ਇੱਕ ਕਿਸਮ ਦੇ ਆਪਾਂ ਕਹਾਂਗੇ ਕਿ ਸਿਹਾਰੇ ਬਣ ਜਾਣਗੇ।
ਬਿਲਕੁਲ ਜੀ।
ਕਿ ਪੈਸੇ ਭਾਵੇਂ ਉਹਨਾਂ ਨੂੰ ਦੇ ਦਿੱਤੇ ਜਾਣ, ਲੇਕਿਨ ਉਹਨਾਂ ਪੈਸਿਆਂ ਦੇ ਨਾਲ ਉਹਨਾਂ ਦਾ ਕਿੰਨਾ ਕੁ ਸਮਾਂ ਲੱਗੂਗਾ? ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤਾਂ ਖੇਤੀਬਾੜੀ ਦੇ ਵਿੱਚੋਂ ਆਊਟ ਹੋ ਜਾਣਗੀਆਂ। ਤੇ ਬੈਨੀਫਿਟ ਕਿਹਨੂੰ ਹੋਣਾ? ਬੈਨੀਫਿਟ ਵਪਾਰੀ ਨੂੰ ਹੋਣਾ, ਕਾਰੋਬਾਰੀ ਨੂੰ ਹੋਣਾ ਹੈ। ਤੇ ਕਾਰੋਬਾਰ ਤੇ ਵਪਾਰ ਅਕਸਰ ਆਪਾਂ ਜਾਣਦੇ ਹਾਂ ਕਿ ਉਹ ਜਿਹੜੀ ਹੈਗੀ ਹੈ middle class, upper middle class, industrialist ਜਾਂ ਕਾਰਪੋਰੇਟਰ, ਉਹਨਾਂ ਨੂੰ ਜਾਂਦੇ ਹੈ।
ਜੀ।
ਸੋ ਇੱਥੇ ਇਸੇ ਕਰਕੇ ਜਿਹੜੀ ਹੈ ਕੱਲ੍ਹ ਉਹਨਾਂ ਦੀ ਸ਼ਮੂਲੀਅਤ ਦੇਖੀ ਗਈ ਕਿ ਉਹਨਾਂ ਨੇ ਵੋਟਾਂ ਪਾਈਆਂ।
ਨਾਲ ਇਹ ਵੀ ਗੱਲ ਹੈ ਕਿ ਕਈ ਥਾਵਾਂ ਦੇ ਉੱਤੇ ਝੜਪਾਂ ਵੀ ਹੋਈਆਂ। ਤੇ ਵੈਸੇ ਜੇ ਆਪਾਂ ਦੇਖੀਏ, ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਸੀ, ਉਹ ਇੱਕ ਦੂਜੇ ਨਾਲ ਮੇਲ ਮਿਲਾਪ ਹੀ ਦੇਖਦੇ ਰਹੇ। ਪਰਉਪਕਾਰ ਸਿੰਘ ਘੁੰਮਣ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਹੈ ਜੀ, ਉਹ ਕੱਲ੍ਹ ਜਦੋਂ ਪੋਲਿੰਗ ਬੂਥਾਂ ਤੇ ਜਾ ਰਹੇ ਸੀ ਤਾਂ ਇੱਕ ਥਾਂ ਦੇ ਉੱਤੇ ਮਮਤਾ ਆਸ਼ੂ ਜੀ, ਆਸ਼ੂ ਦੀ ਵਾਈਫ ਹੈ ਜਿਹੜੀ, ਉਹ ਬਾਹਰ ਬੈਠੀ ਸੀ ਤੇ ਉਹਨੇ ਕੋਲੇ ਜਾ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਗੋਡੀਂ ਹੱਥ ਲਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ, "ਨਹੀਂ, ਨਹੀਂ, ਨਹੀਂ, ਤੁਸੀਂ ਨਹੀਂ।" ਚਲੋ, ਉਹਨੇ ਵੀ ਇੱਜ਼ਤ ਮਾਣ ਕੀਤਾ। ਤੇ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਮਮਤਾ ਆਸ਼ੂ ਨੂੰ ਕਿਉਂ ਮਿਲੇ, ਕਿਉਂ ਫਤਿਹ ਬੁਲਾਈ? ਜੀ। ਉਹ ਕਹਿੰਦਾ ਵੀ ਰਾਜਨੀਤਿਕ ਵਿਰੋਧ ਤਾਂ ਆਪਦੀ ਥਾਂ ਦੇ ਉੱਤੇ ਹੈ, ਆਸ਼ੂ ਮੇਰਾ ਵੱਡਾ ਭਰਾ ਹੈ, ਮੇਰੀ ਭਾਬੀ ਲੱਗਦੀ ਹੈ, ਇਸ ਕਰਕੇ ਮੈਂ ਇਹਨੂੰ ਸਤਿ ਸ੍ਰੀ ਅਕਾਲ ਬੁਲਾਤੀ। ਜੀ। ਇਸੇ ਤਰੀਕੇ ਆਪਾਂ ਆਸ਼ੂ ਨੂੰ ਦੇਖੀਏ ਤਾਂ ਆਸ਼ੂ ਵੀ ਤੁਰਿਆ ਫਿਰਦਾ। ਇੱਕ ਵਾਰੀ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਕੈਂਪ ਸੀ, ਜੀ, ਉਸ ਕੈਂਪ ਦੇ ਵਿੱਚ ਜੀਵਨ ਗੁਪਤਾ ਉਹਨਾਂ ਦੇ ਕੈਂਡੀਡੇਟ ਸੀ, ਉਹ ਉਸ ਕੈਂਪ ਦੇ ਵਿੱਚ ਚਲਾ ਗਿਆ ਔਰ ਉਹ ਵੀ ਉਹਨੂੰ ਗਲ ਲੱਗ ਕੇ ਮਿਲਿਆ। ਮਤਲਬ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਸਾਰੇ, ਖਾਸ ਕਰਕੇ ਜੇ ਲੁਧਿਆਣੇ ਦੇ ਆਪਾਂ ਦੇਖੀਏ, ਜੀ, ਜੀ, ਤਾਂ ਉਹਨਾਂ ਦੇ ਵਿੱਚ ਆਪਾਂ ਦੇਖੀਏ ਨੇੜਤਾ ਦੇਖੀ ਗਈ ਹੈ ਇੱਕ ਦੂਜੇ ਦੇ ਖਿਲਾਫ। ਮਤਲਬ ਉਹਨਾਂ ਨੇ ਕੋਈ ਪ੍ਰਚਾਰ ਦੌਰਾਨ ਵੀ ਉਹਨਾਂ ਨੇ ਬਹੁਤਾ ਨਹੀਂ ਕੀਤਾ। ਸਾਰਿਆਂ ਦਾ ਟਾਰਗੇਟ ਜਿਹੜਾ ਹੈਗਾ, ਉਹ ਆਮ ਆਦਮੀ ਪਾਰਟੀ ਸੀ। ਪਰ ਆਮ ਆਦਮੀ ਪਾਰਟੀ ਬਾਰੇ ਆਪਾਂ ਜਾਣਦੇ ਹਾਂ ਵੀ ਸਰਕਾਰ ਉਹਨਾਂ ਦੀ ਹੈ। ਸਰਕਾਰ ਦੇ ਵਿੱਚ ਜੋ ਕੁਝ ਹੋਇਆ, ਜਿਵੇਂ ਇੱਕ ਦਿਨ ਦੋ ਦਿਨ ਪਹਿਲਾਂ ਉੱਥੇ ਰਾਤ ਨੂੰ ਸਮਾਨ ਵੰਡਿਆ ਗਿਆ ਹੈ, ਰਾਸ਼ਨ ਪਾਣੀ ਵੰਡਿਆ ਗਿਆ, ਇੱਕ ਟਰੱਕ ਦਾ ਫੜਿਆ ਜਾਣਾ ਔਰ ਪੁਲਿਸ ਵੱਲੋਂ ਡਟ ਕੇ ਆਮ ਆਦਮੀ ਪਾਰਟੀ ਦੀ ਮਦਦ ਕਰਨੀ। ਜੀ। ਇੱਥੋਂ ਤੱਕ ਕਿ ਆਸ਼ੂ ਨੇ ਤਾਂ ਇਹ ਵੀ ਕਹਿ ਦਿੱਤਾ ਸੀ ਕਿ ਅਸਲ ਦੇ ਵਿੱਚ ਜਿਹੜੇ ਪੁਲਿਸ ਦੇ ਮੁਲਾਜ਼ਮ ਹੈ, ਕਰਮਚਾਰੀ ਹੈ ਜਾਂ ਜਿਹੜੇ ਛੋਟੇ ਅਧਿਕਾਰੀ ਹੈ, ਜਿਨ੍ਹਾਂ ਨੂੰ ਆਪਾਂ ਇੰਸਪੈਕਟਰ ਲੈਵਲ ਤੱਕ ਦੇ ਅਫਸਰ ਕਹਿ ਦਿੰਦੇ ਆ, ਡੀਐਸਪੀ ਕਹਿ ਦਿੰਦੇ ਆ, ਉਹ ਕਹਿੰਦੇ ਇਹ ਪੁਲਿਸ ਵਾਲੇ ਨਹੀਂ ਹਨ ਅਸਲ 'ਚ, ਇਹ ਲੋਕ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਵਰਕਰ ਬਣ ਚੁੱਕੇ। ਜੀ। ਤੇ ਮੈਨੂੰ ਕਹਿੰਦੇ ਇਉਂ ਜਾਪਦਾ, ਇਉਂ ਮਹਿਸੂਸ ਕਰਵਾ ਦਿੱਤਾ ਪੁਲਿਸ ਅਧਿਕਾਰੀਆਂ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਵਰਕਰ ਪਾ ਕੇ ਇੱਥੇ ਵਰਦੀਆਂ, ਆਪਣੇ ਵਰਕਰ ਜਿਹੜੇ ਵਰਦੀਆਂ ਪਾ ਕੇ ਆ ਗਏ। ਕਿਉਂਕਿ ਚੰਦੀ ਸਾਹਿਬ, ਉਹ ਜਿਹੜੀ ਇੱਕ ਬੜੀ ਇੰਟਰਸਟਿੰਗ ਤੁਸੀਂ ਦੇਖੀ ਹੋਣੀ ਹੈ, ਵੀਡੀਓ ਵੀ ਦੇਖੀ ਹੋਣੀ ਹੈ ਜੀ, ਤੇ ਆਮ ਆਦਮੀ ਪਾਰਟੀ ਦਾ ਇੱਕ ਬੰਦਾ ਇੱਕ ਸਕੂਟੀ ਤੇ ਜਾ ਰਿਹਾ ਹੈ ਜੀ, ਔਰ ਉਹ ਸਕੂਟੀ ਤੋਂ ਉਤਰ ਕੇ ਲੋਕਾਂ ਨੂੰ ਵੰਡ ਰਿਹਾ ਹੈ ਕਿੱਟਾਂ, ਜਿਹਨਾਂ ਕਿੱਟਾਂ ਦੇ ਵਿੱਚ ਖਾਣ ਪੀਣ ਵਾਲਾ ਸਮਾਨ ਸੀ, ਆਟਾ, ਤੇਲ ਵਗੈਰਾ ਵਗੈਰਾ। ਤਾਂ ਜਦੋਂ ਉਹ ਵੰਡ ਰਿਹਾ ਸੀ, ਇੱਕ ਬੰਦੇ ਨੂੰ ਫੜਾਈ, ਇਨ ਦੀ ਮੀਨ ਟਾਈਮ ਉੱਥੇ ਕਾਂਗਰਸ ਦਾ ਵਰਕਰ ਜਾਂ ਆਸ਼ੂ ਦਾ ਵਰਕਰ ਆਪਾਂ ਕਹਿ ਦਈਏ, ਉਹ ਚਲਾ ਗਿਆ ਜੀ। ਉਹਨੇ ਰੌਲਾ ਪਾਇਆ ਉੱਥੇ ਵੀ ਤੁਸੀਂ ਇਹ ਵੰਡਦੇ ਕਿਉਂ? ਤੇ ਉਹਨੇ ਨਾਲ ਦੀ ਨਾਲ ਹੀ ਉਹ ਜਿਹੜੀ ਕਿੱਟ ਆ ਆਪਦੇ ਕਬਜ਼ੇ 'ਚ ਕਰ ਲਈ, ਪੁਲਿਸ ਨੂੰ ਇਨਫੋਰਮ ਕਰਤਾ। ਆਸ਼ੂ ਕਹਿੰਦਾ ਹੈ ਕਿ ਜਦੋਂ ਮੈਨੂੰ ਜਾਣਕਾਰੀ ਮਿਲੀ, ਮੈਂ ਪੁਲਿਸ ਕਮਿਸ਼ਨਰ ਨੂੰ ਫੋਨ ਕੀਤਾ ਜੀ, ਲੇਕਿਨ ਪੁਲਿਸ ਕਮਿਸ਼ਨਰ ਨੇ ਮੇਰਾ ਫੋਨ ਚੱਕਣਾ ਵੀ ਮੁਨਾਸਿਬ ਨਹੀਂ ਸਮਝਿਆ ਜੀ। ਹੁਣ ਚੰਦੀ ਸਾਹਿਬ, ਇੱਥੋਂ ਅੰਦਾਜ਼ਾ ਲਾਓ ਕਿ ਇੱਕ ਕੈਂਡੀਡੇਟ ਹੈ, ਸਾਬਕਾ ਮੰਤਰੀ ਹੈ, ਸਧਾਰਨ ਬੰਦਾ ਤਾਂ ਕੋਈ ਹੈ ਨਹੀਂ। ਬਿਲਕੁਲ। ਹਰ ਪੁਲਿਸ ਅਫਸਰ ਦੇ ਕੋਲੇ ਉਸ ਜ਼ਿਲ੍ਹੇ 'ਚ, ਉਸ ਸ਼ਹਿਰ 'ਚ ਜਿੱਥੇ ਉਹ ਤਾਇਨਾਤ ਹੋਣ, ਉੱਥੋਂ ਦੇ ਪੋਲੀਟੀਕਲ ਲੀਡਰ ਹੈ ਜਿਹੜੇ, ਉਹਨਾਂ ਸਭ ਦੇ ਫੋਨ ਹੁੰਦੇ ਆ। ਕੰਟਰੋਲ ਰੂਮ ਦੇ ਉੱਤੇ ਸਭ ਦੇ ਫੋਨ ਪਏ ਹੁੰਦੇ ਆ। ਜੀ। ਤੁਹਾਡੇ ਮੋਬਾਈਲ ਫੋਨ ਦੇ ਵਿੱਚ ਵੀ ਮਤਲਬ ਜਿਹੜੇ ਉਹ ਫੀਡ ਕੀਤੇ ਹੁੰਦੇ ਆ। ਮੋਰ ਓਵਰ ਬੰਦਾ ਕੈਂਡੀਡੇਟ ਹੋਵੇ, ਕੈਂਡੀਡੇਟ ਵੀ ਇੱਕ ਨੈਸ਼ਨਲ ਪਾਰਟੀ ਦਾ ਹੋਵੇ ਜਿਹੜੀ ਪੰਜਾਬ ਦੇ ਵਿੱਚ ਮੁੱਖ ਵਿਰੋਧੀ ਧਿਰ ਹੈ, ਜੀ, ਜੀ। ਉਹ ਬੰਦਾ ਟੈਲੀਫੋਨ ਕਰੇ ਤੇ ਕਮਿਸ਼ਨਰ ਉਸ ਟੈਲੀਫੋਨ ਨੂੰ ਅਟੈਂਡ ਨਾ ਕਰੇ, ਜੀ, ਇਹਦਾ ਮਤਲਬ ਹੈ ਕਮਿਸ਼ਨਰ ਚਾਹੁੰਦਾ ਹੀ ਨਹੀਂ। ਤੇ ਉੱਥੇ ਜੋ ਕੁਝ ਹੋ ਰਿਹਾ ਸੀ, ਉਹ ਕਮਿਸ਼ਨਰ ਦੀ ਇੱਛਾ ਮੁਤਾਬਕ ਹੁੰਦਾ ਸੀ।
ਅਗਲੀ ਗੱਲ ਮੈਂ ਇਹ ਵੀ ਦੱਸ ਦੇਵਾਂ ਕਿ ਇਹ ਕਮਿਸ਼ਨਰ ਸਾਹਿਬ ਜਿਹੜੇ ਲੁਧਿਆਣੇ ਲੱਗੇ ਆ, ਸਵਪਨ ਸ਼ਰਮਾ ਜੀ।
ਜੀ ਜੀ।
ਇਹ ਸਵਪਨ ਸ਼ਰਮਾ ਜੀ ਉਹ ਹੈ ਜਿਨ੍ਹਾਂ ਦੀ ਹਰ ਮੱਸਿਆ ਬਦਨਾਮੀ ਹੁੰਦੀ ਹੈ।
ਬਿਲਕੁਲ ਜੀ।
ਇਹ ਜਿੱਥੇ ਵੀ ਕਿਤੇ ਗਏ ਆ, ਇਹਨਾਂ ਦੇ ਖਿਲਾਫ ਬੜੇ ਭੈੜੇ ਇਲਜ਼ਾਮ ਲੱਗਦੇ ਰਹੇ ਆ, ਖਾਸ ਕਰਕੇ ਚਰਿੱਤਰ ਦੇ ਜਿਹੜੇ ਹੈ ਇਲਜ਼ਾਮ ਲੱਗਦੇ ਰਹੇ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਮੈਡਮ ਕਮਿਸ਼ਨਰ ਆ ਜਲੰਧਰ ਦੇ, ਉਹਨੂੰ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਸੀਗੀ ਕਿ ਮੇਰੇ ਨਾਲ ਇਹ ਬੰਦਾ ਆਹ ਕੁਝ ਕਰਦਾ ਰਿਹਾ ਹੈ, ਮੇਰੀ ਜਿਹੜੀ ਹੈਗੀ ਹੈ ਮਜਬੂਰੀ ਦਾ ਫਾਇਦਾ ਉਠਾਉਂਦਾ ਰਿਹਾ ਹੈ। ਡੀ ਮਾਰਟ ਵਰਗੇ ਵੱਡੇ ਹੋਟਲਾਂ ਦਾ ਜ਼ਿਕਰ ਵੀ ਕੀਤਾ ਉਹਨੇ, ਉਹ ਸਾਰਾ ਕੁਝ ਉਹਨੇ ਲਿਖ ਕੇ ਦਿੱਤਾ ਸੀ।
ਜੀ ਜੀ।
ਫਿਰ ਉਹ ਜਿਹੜੀ ਹੈਗੀ ਆ ਉਹਨੇ ਔਨ ਜਿਹੜੀ ਹੈ ਕੈਮਰਾ ਆ ਕੇ ਵੱਖ-ਵੱਖ ਚੈਨਲਾਂ ਦੇ ਨਾਲ ਇਹ ਗੱਲ ਵੀ ਕੀਤੀ ਸੀ। ਬਾਅਦ ਦੇ ਵਿੱਚ ਪ੍ਰੈਸ਼ਰ ਪਿਆ ਤੇ ਫਿਰ ਉਸ ਬੀਬੀ ਨੇ ਆਪਣੇ ਆਪ ਨੂੰ ਵਿਡਰਾ ਕਰ ਲਿਆ ਸੀ।
ਜੀ।
ਜੇ ਇੱਕ ਚੋਣ ਜਿੱਤਣ ਵਾਸਤੇ ਤੁਸੀਂ ਇਸ ਕਿਸਮ ਦਾ ਪ੍ਰਬੰਧ ਕਰਦੇ ਹੋ, ਇਹੋ ਜਿਹੇ ਅਫਸਰਾਂ ਦੇ ਖਿਲਾਫ ਇੰਨੇ ਜਿਹੜੇ ਹੈਗੇ ਚਰਿੱਤਰ ਦੇ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਣ ਔਰ ਉਹ ਉੱਤੇ ਹੀ ਥਾਵਾਂ ਤੇ ਬੈਠੇ ਰਹਿਣ, ਤਾਂ ਚੰਦੀ ਸਾਹਿਬ, ਇਹਦਾ ਮਤਲਬ ਹੈ ਕਿ ਸਿਰਫ ਠੇਕਾ ਕੀਤਾ ਹੁੰਦਾ ਹੈ ਕਿ ਲੈ ਭਾਈ, ਤੈਨੂੰ ਦੇਤਾ ਠੇਕਾ, ਆਹ ਖੇਤ ਤੇਰੇ ਕੋਲੇ ਹੈ, ਤੂੰ ਇੱਥੇ ਜੋ ਮਰਜ਼ੀ ਹੈ ਬੀਜ, ਜੋ ਮਰਜ਼ੀ ਹੈ ਵੱਢ, ਮੈਨੂੰ ਆਹ ਸਮਾਨ ਚਾਹੀਦਾ ਤੇ ਮੈਨੂੰ ਉਹ ਸਮਾਨ ਦੇ ਦੀਂ।
ਜੀ।
ਇਹੀ ਗੱਲ ਜਿਹੜੀ ਹੈਗੀ ਹੈ, ਤੁਸੀਂ ਦੇਖੋ ਸਰਕਾਰੀ ਮਸ਼ੀਨਰੀ ਦੀ ਅੱਜ ਦੇ ਜ਼ਮਾਨੇ ਦੇ ਵਿੱਚ ਦੁਰਵਰਤੋਂ ਕਿਵੇਂ ਹੁੰਦੀ ਹੈ। ਰਿਜ਼ਲਟ ਕੁਝ ਵੀ ਆਵੇ, ਪਰ ਮੈਂ ਯਾਦ ਕਰਾਉਣਾ ਚਾਹੂੰਗਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕਿ ਜਦੋਂ ਕੇਜਰੀਵਾਲ ਤੋਂ ਪਹਿਲਾਂ ਸਤਿੰਦਰ ਜੈਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਛੋਟੇ ਛੋਟੇ ਲੋਕਾਂ ਨੂੰ, ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਫਿਰ ਵੱਡੇ ਬੰਦੇ ਗ੍ਰਿਫਤਾਰ ਕੀਤੇ ਗਏ, ਸਿਸੋਦੀਆ ਕੀਤਾ ਗਿਆ, ਕੇਜਰੀਵਾਲ ਕੀਤਾ ਗਿਆ, ਤੁਸੀਂ ਚੀਕਾਂ ਕਿਵੇਂ ਮਾਰਦੇ ਸੀ? ਸਾਡੇ ਮੁੱਖ ਮੰਤਰੀ ਸਾਹਿਬ ਉੱਥੇ ਜਾ ਕੇ ਇੱਕ ਜਿਹੜੀ ਥੱਲੇ ਜਿਵੇਂ ਨਾਲੀ ਦੇ ਉੱਤੇ ਹੀ ਹੁੰਦੀ ਉਹ ਬਣੀ ਹੋਈ, ਉਹਦੀ ਕੰਧ ਜਿਹੀ ਬਣੀ ਹੁੰਦੀ ਛੋਟੀ ਜਿਹੀ, ਉੱਥੇ ਬੈਠੇ ਆਪਾਂ ਦੇਖੇ ਹੈ।
ਬਿਲਕੁਲ ਜੀ।
ਔਰ ਜਿਹੜੇ ਹਰਜੋਤ ਬੈਂਸ ਹੋਣੀਂ ਹੈ, ਉਹ ਨਾਟਕ ਕਰ ਰਹੇ ਸੀਗੇ ਜੀ, ਆਹ ਦੇਖੋ ਮੈਨੂੰ ਪੁਲਿਸ ਘੜੀਸੀ ਜਾਂਦੀ ਹੈ। ਜਦੋਂ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ ਤਾਂ ਫਿਰ ਤੁਸੀਂ ਆਪਣੇ ਵੇਲੇ ਯਾਦ ਕਰੋ। ਉਹ ਵੈਸੇ ਜਿਹੜੇ ਕਹਿੰਦੇ ਨਾ ਵੀ ਜਿੰਨੀ ਦੇਰ ਬੰਦੇ ਦੇ ਆਪਣੇ ਸਿੰਗਾਂ ਨੂੰ ਹੱਥ ਨਾ ਲੱਗੇ, ਪਤਾ ਨਹੀਂ ਲੱਗਦਾ। ਇਸ ਤੋਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਹਕੂਮਤ ਬਣੀ ਸੀ, ਕਿਉਂਕਿ ਦਿੱਲੀ ਦੀ ਪੁਲਿਸ ਤਾਂ ਇਹਨਾਂ ਦੇ ਕੰਟਰੋਲ 'ਚ ਹੀ ਸੀ।
ਜੀ।
ਉਸ ਵੇਲੇ ਤੇਜਿੰਦਰ ਬੱਗਾ ਲੈ ਲਓ, ਚਾਹੇ ਤੁਸੀਂ ਉਹ ਆਪਣੀ ਕੀ ਉਹ ਜਿਹੜਾ ਸੀ ਇਹਨਾਂ ਦਾ ਕਲਾਕਾਰ, ਕਵੀ,
ਜੀ ਜੀ।
ਬੜਾ ਵਧੀਆ ਸੀ ਆਮ ਆਦਮੀ ਪਾਰਟੀ ਬਣਾਉਣ ਵਾਲਿਆਂ ਚੋਂ, ਉਹ ਵੀ ਇੱਕ ਨਾਲ ਹੀ ਸੀ ਇਹਨਾਂ ਦੇ ਹੁੰਦਾ। ਅਲਕਾ ਲਾਂਬਾ ਸੀ, ਇਹਨਾਂ ਸਾਰਿਆਂ ਦੇ ਖਿਲਾਫ ਮੋਹਾਲੀ ਦੇ ਵਿੱਚ ਪਰਚੇ ਦਰਜ ਕਰਵਾਤੇ ਸੀ।
ਬਿਲਕੁਲ ਜੀ।
ਫਿਰ ਜਦੋਂ ਆਪ ਨੂੰ ਪਤਾ ਲੱਗਿਆ, ਹੁਣ ਜਦੋਂ ਤੁਸੀਂ ਇੱਕ ਸੀਟ ਜਿੱਤਣ ਵਾਸਤੇ, ਜਦੋਂ ਤੁਹਾਡੇ ਕੋਲੇ 93 94 ਐਮਐਲਏ ਹੈਗੇ ਆ, ਇੱਕ ਸੀਟ ਜਿੱਤਣ ਵਾਸਤੇ ਤੁਸੀਂ ਅਜਿਹਾ ਕੁਝ ਕਰਦੇ ਹੋ, ਇਹੋ ਜਿਹੇ ਸਮਝੌਤੇ ਕਰਦੇ ਹੋ, ਤਾਂ ਫਿਰ ਆਪਾਂ ਇਹ ਕਿਵੇਂ ਕਹਾਂਗੇ ਕਿ ਉਹ ਇਹ ਪੁਲਿਸ ਦੀ ਜਿਹੜੀ ਦੁਰਵਰਤੋਂ ਹੈ, ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੈ, ਇਹ ਇਕੱਲੀ ਇਹ ਨਹੀਂ ਕਿ ਸਰਕਾਰੀ ਮਸ਼ੀਨਰੀ ਵਾਲੇ ਆਪ ਕਰਦੇ, ਸਗੋਂ ਇਹ ਉੱਪਰਲੇ ਪੱਧਰ ਤੇ ਹੁਕਮ ਹੋਏ ਹੁੰਦੇ ਉਹਨਾਂ ਹੁਕਮਾਂ ਦੀ ਪਾਲਣਾ ਹੁੰਦੀ ਹੈ।
ਜੀ।
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਜਿਹੜੀ ਹੁਣ ਟ੍ਰੈਂਡ ਆ ਰਹੇ ਹੈ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਬਾਈ ਇਲੈਕਸ਼ਨਾਂ ਪੰਜਾਬ 'ਚ ਹੋਈਆਂ 2022 ਤੋਂ ਬਾਅਦ, ਲਗਭਗ ਸਾਰੀਆਂ ਹੀ ਸੀਟਾਂ ਇਹਨਾਂ ਨੇ ਆਪ ਜਿੱਤੀਆਂ, ਆਮ ਆਦਮੀ ਪਾਰਟੀ ਵਾਲੇ ਨੇ।
ਜੀ।
ਇੱਕੋ ਹੀ ਸੀਟ ਬਰਨਾਲਾ ਪਿਛਲੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਉਹ ਕਾਂਗਰਸ ਪਾਰਟੀ ਨੇ ਜਿੱਤੀ ਸੀ, ਉਹ ਵੀ ਇਸ ਲਈ ਕਿਉਂਕਿ ਜਿਹੜਾ ਯੋਗ ਉਮੀਦਵਾਰ ਸੀ, ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਪਹਿਲੇ ਦਿਨ ਤੋਂ ਜੁੜਿਆ ਹੋਇਆ ਸੀ ਗੁਰਦੀਪ ਸਿੰਘ ਚੱਠਾ। ਗੁਰਦੀਪ ਸਿੰਘ ਚੱਠਾ ਨੂੰ ਇਹਨਾਂ ਨੇ ਟਿਕਟ ਨਾ ਦੇ ਕੇ ਜਿਹੜੇ ਮੀਤ ਹੇਅਰ ਹੈ, ਉਹਨਾਂ ਦੇ ਇੱਕ ਜਿਹੜੇ ਕਰੀਬੀ ਸੀ, ਬਹੁਤ ਹੀ ਕਰੀਬੀ ਸੀ, ਉਹਨੂੰ ਟਿਕਟ ਦੇ ਦਿੱਤੀ ਸੀ ਤੇ ਚੱਠਾ ਸਾਹਿਬ ਇੰਡੀਪੈਂਡੈਂਟ ਖੜੇ ਹੋ ਗਏ ਸੀ, ਬਾਗੀ ਬਣ ਗਏ ਸੀ। ਨਤੀਜਾ ਇਹ ਹੋਇਆ ਸੀ ਕਿ ਉਹ ਇੰਨੀ ਕੁ ਵੋਟ ਲੈ ਗਏ ਕਿ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਸੀ ਕਾਲਾ ਢਿੱਲੋਂ, ਤੇ ਕਾਲੇ ਢਿੱਲੋਂ ਦਾ ਦਾਅ ਲੱਗ ਗਿਆ ਸੀ। ਹੁਣ ਇੱਥੇ ਆਪਾਂ ਦੇਖੀਏ, ਇੱਕ ਸਰਕਾਰੀ ਮਸ਼ੀਨਰੀ ਵੀ ਹੈਗੀ ਹੈ, ਸਰਕਾਰ ਵੀ ਨਾਲ ਹੈ, ਸ਼ਾਸਨ ਪ੍ਰਸ਼ਾਸਨ ਵੀ ਸਾਰਾ ਨਾਲ ਹੈ, ਤੇ ਜਿਹੜਾ ਕੈਂਡੀਡੇਟ ਚੋਣ ਲੜ ਰਿਹਾ ਹੈ, ਉਹ ਕੈਂਡੀਡੇਟ ਵੀ ਬਹੁਤ ਅਮੀਰ ਆਦਮੀ ਹੈ।
ਜੀ ਜੀ।
ਔਰ ਉਹ ਕਿੰਨਾ ਅਮੀਰ ਹੈ, ਇਹਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਲਓ ਕਿ ਮਨੀਸ਼ ਸਿਸੋਦੀਆ ਸਾਹਿਬ ਦੇ ਬੱਚੇ ਆਏ ਪੜ੍ਹਨ ਵਾਸਤੇ, ਮੇਰੇ ਖਿਆਲ ਉਹਦਾ ਇੱਕ ਬੱਚਾ ਗਿਆ ਹੈ ਬਾਹਰਲੇ ਦੇਸ਼ ਦੇ ਵਿੱਚ, ਸ਼ਾਇਦ ਕੈਨੇਡਾ ਜਾਂ ਅਮਰੀਕਾ ਦੇ ਵਿੱਚ।
ਜੀ।
ਤੇ ਉਹਨੂੰ ਫੰਡਾਂ ਦੀ ਲੋੜ ਹੁੰਦੀ ਹੈ। ਬਗੈਰ ਫੰਡ ਤੋਂ ਤਾਂ ਤੁਹਾਨੂੰ ਪਤਾ ਵੀ ਜਿੰਨੀ ਦੇਰ ਆਪਾਂ ਜਮ੍ਹਾਂ ਨਾ ਕਰਵਾਈਏ, ਗੱਲ ਬਣਦੀ ਨਹੀਂ।
ਬਿਲਕੁਲ ਜੀ।
ਤੇ ਉਹਨੇ ਜਿਹੜੇ ਆਪਣੇ ਸੋਰਸਸ ਦੱਸੇ ਸੀ ਮਨੀਸ਼ ਸਿਸੋਦੀਆ ਨੇ ਕਿ ਮੈਂ ਫੰਡ ਕਿੱਥੋਂ ਲਏ। ਤੇ ਚੰਦੀ ਸਾਹਿਬ, ਜਿਹੜਾ ਦਿੱਲੀ ਦੀ ਵਿਧਾਨ ਸਭਾ ਦੀ ਹਾਲੀਆ ਚੋਣ ਹੋ ਕੇ ਹਟੀ ਹੈ, ਜਿਹਦੇ ਵਿੱਚ ਇਹ ਹਾਰ ਗਏ ਆਮ ਆਦਮੀ ਪਾਰਟੀ ਵਾਲੇ, ਸਿਸੋਦੀਆ ਸਾਹਿਬ ਵੀ ਹਾਰੇ ਉਹਦੇ ਚ, ਕੇਜਰੀਵਾਲ ਸਾਹਿਬ ਵੀ ਹਾਰੇ ਹੈ। ਤੇ ਮੇਰਾ ਖਿਆਲ ਹੈ ਉਸੇ ਹਾਰ ਦੀ ਵਜ੍ਹਾ ਕਾਰਨ ਕੇਜਰੀਵਾਲ ਸਾਹਿਬ ਦੀ ਨਿਗਾਹ ਪੰਜਾਬ ਵੱਲ ਹੈ ਤੇ ਉਹ ਪੰਜਾਬ ਦੇ ਵੱਲ ਨੂੰ ਇੱਧਰ ਮੁੜਿਆ। ਉਹਦਾ ਜਿਹੜਾ ਉਹਨਾਂ ਨੇ ਆਪਣਾ ਹਲਫਨਾਮਾ ਦਿੱਤਾ ਸੀ ਨਾ ਇਨਕਮ ਨਾਲ ਸੰਬੰਧਿਤ, ਜਾਂ ਆਪਦਾ ਜਿਹੜਾ ਜਿਹਨੂੰ ਆਪਾਂ ਵਿੱਤੀ ਹਿਸਾਬ ਕਿਤਾਬ ਕਹਿੰਦੇ ਆ ਕਿ ਮੈਂ ਬੱਚਾ ਬਾਹਰ ਪੜ੍ਹਨ ਵਾਸਤੇ ਭੇਜਿਆ ਤੇ ਇੰਨਾ ਖਰਚਾ ਆਇਆ, ਤਾਂ ਪੈਸਾ ਲਿਆ ਕਿੱਥੋਂ? ਉਹ ਚੰਦੀ ਸਾਹਿਬ, ਸਾਰਾ ਪੈਸਾ ਜਿਹੜਾ ਹੈਗਾ, ਉਹ ਪੈਸੇ ਦਾ ਵੱਡਾ ਹਿੱਸਾ ਇਹ ਸੰਜੀਵ ਅਰੋੜਾ ਸਾਹਿਬ ਤੇ ਇਹਨਾਂ ਦੇ ਪਰਿਵਾਰ ਤੋਂ ਲਿਆ ਸੀ। ਇਹ ਡਾਕੂਮੈਂਟਸ ਹੈ, ਲਿਖਿਆ ਹੋਇਆ ਹੈ ਉਹਦੇ ਤੇ। ਤੇ ਜਦੋਂ ਹੁਣ ਇਹੋ ਜਿਹੇ ਬੰਦੇ ਨੂੰ ਜਿਹਨੂੰ ਤੁਸੀਂ ਮਤਲਬ ਜਿਹਦਾ ਤੁਸੀਂ ਪੈਸਾ ਪਹਿਲਾਂ ਲੈਂਦੇ ਹੋ, ਰਾਜ ਸਭਾ ਦੀ ਉਹਨੂੰ ਪਹਿਲਾਂ ਸੀਟ ਤੁਸੀਂ ਦੇ ਚੁੱਕੇ ਹੋ, ਉਹਨਾਂ ਨੂੰ ਇਹ ਦਿੱਤੀ ਹੈ ਤੇ ਕਾਹਦੇ ਵਾਸਤੇ? ਇਸੇ ਕਰਕੇ ਹੈ ਕਿ ਕੇਜਰੀਵਾਲ ਸਾਹਿਬ ਜਾਂ ਸਿਸੋਦੀਆ ਸਾਹਿਬ ਇੱਥੋਂ ਰਾਜ ਸਭਾ ਜਾਣਾ ਚਾਹੁੰਦੇ ਹੈ। ਆਪਾਂ ਗੱਲ ਵੀ ਕਰਦੇ ਰਹੇ ਪਿਛਲੇ ਦਿਨਾਂ ਦੇ ਵਿੱਚ ਕਿ ਚਲੋ ਭਗਵੰਤ ਮਾਨ ਤਾਂ ਬਿਮਾਰ ਹੋ ਗਏ, ਲੇਕਿਨ ਆਖਰੀ ਦਿਨਾਂ ਦੇ ਵਿੱਚ ਕੇਜਰੀਵਾਲ ਪੰਜਾਬ ਛੱਡ ਕੇ ਗੁਜਰਾਤ ਕਿਉਂ ਚਲੇ ਗਏ?
ਬਿਲਕੁਲ ਜੀ।
ਉਹਦਾ ਹੁਣ ਪਤਾ ਲੱਗਿਆ ਕਿ ਅਸਲ ਦੇ ਵਿੱਚ ਉਹ ਗੁਜਰਾਤ ਇਸ ਕਰਕੇ ਗਏ ਸੀ ਕਿ ਭਾਰਤ ਭੂਸ਼ਣ ਆਸ਼ੂ ਨੇ ਇਸ ਚੋਣ ਦੇ ਦੌਰਾਨ ਇੱਕ ਮੁੱਦਾ ਖੜਾ ਕਰਤਾ ਸੀ।
ਜੀ।
ਉਹਨਾਂ ਨੇ ਸਵਾਲ ਪੁੱਛਿਆ ਸੀਗਾ ਕੇਜਰੀਵਾਲ ਨੂੰ ਕਿ ਕੇਜਰੀਵਾਲ ਸਾਹਿਬ, ਇਹ ਦੱਸੋ ਕਿ ਤੁਸੀਂ ਇਹ ਸੀਟ ਇਸ ਕਰਕੇ ਖਾਲੀ ਕਰਵਾ ਰਹੇ ਹੋ ਕਿ ਚੋਣ ਤੁਸੀਂ ਲੜਨੀ ਹੈ। ਜੇ ਤੁਸੀਂ ਚੋਣ ਨਹੀਂ ਲੜਨੀ ਤਾਂ ਇਹ ਦੱਸੋ ਕਿ ਕਿਸੇ ਪੰਜਾਬੀ ਨੂੰ ਟਿਕਟ ਦਿਓਗੇ ਕਿ ਗੈਰ ਪੰਜਾਬੀ ਨੂੰ ਟਿਕਟ ਦਿਓਗੇ?
ਜੀ ਜੀ।
ਇਹਦੇ ਤੇ ਉਹਨੇ ਤਿੰਨ ਚਾਰ ਸਵਾਲ ਖੜੇ ਕਰਤੇ ਸੀ, ਪੰਜਾਬੀ ਬਨਾਮ ਗੈਰ ਪੰਜਾਬੀ।
ਜੀ ਜੀ।
ਮਤਲਬ ਪੰਜਾਬੀ ਬਨਾਮ ਦਿੱਲੀ ਵਾਲੇ। ਜਦੋਂ ਇਹ ਨੈਰੇਟਿਵ ਬਣਨਾ ਸ਼ੁਰੂ ਹੋ ਗਿਆ ਨਾ, ਫਿਰ ਤੁਹਾਨੂੰ ਪਤਾ ਕੇਜਰੀਵਾਲ ਬਹੁਤ ਚੁਸਤ ਆਦਮੀ ਹੈ।
ਜੀ ਜੀ।
ਉਹਨੇ ਨਾਲ ਦੀ ਨਾਲ ਕਿਹਾ ਕਿ ਵੀ ਜੇ ਮੈਂ ਇੱਥੇ ਬੈਠਾ ਰਿਹਾ ਤਾਂ ਇਹਦਾ ਉਲਟ ਅਸਰ ਜਾਊਗਾ। ਤੇ ਫਿਰ ਉਹਨੇ ਨਾਲ ਦੀ ਨਾਲ ਹੀ ਮਤਲਬ ਜਿਹੜਾ ਹੈਗਾ ਸੀ ਆਪਣਾ ਚੱਕਿਆ ਇੱਥੋਂ ਬੋਰੀਆ ਬਿਸਤਰਾ ਤੇ ਉਹ ਚਲੇ ਗਏ। ਔਰ ਕੱਲ੍ਹ ਜਦੋਂ ਪੋਲਿੰਗ ਸਟਾਰਟ ਹੋਈ ਆ, ਉਸ ਵੇਲੇ ਮੈਸੇਜ ਵੀ ਦਿੱਤਾ ਉਹਨਾਂ ਨੇ।
ਜੀ।
ਭਗਵੰਤ ਮਾਨ ਹੋਰੀਂ, ਕਿਉਂਕਿ ਉਹਨਾਂ ਦੀ ਤਬੀਅਤ ਠੀਕ ਨਹੀਂ, ਮੁੱਖ ਮੰਤਰੀ ਹੈ ਸਾਡੇ, ਮੁੱਖ ਮੰਤਰੀ ਸਾਹਿਬ ਨੇ ਤਾਂ ਆਪਣੇ ਪੰਜਾਬ ਦੇ ਜਿਹੜੇ ਵੋਟਰਾਂ ਨੂੰ ਬੇਨਤੀ ਕਰਨੀ ਸੀ ਕਿ ਜੀ ਵੱਧ ਤੋਂ ਵੱਧ ਤੁਸੀਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰੋ। ਤੇ ਕੇਜਰੀਵਾਲ ਨੇ ਵੀ ਨਾਲ ਦੀ ਨਾਲ ਹੀ ਕਿਹਾ ਸੀ ਕਿ ਮੈਂ ਅਪੀਲ ਕਰਦਾ। ਹੁਣ ਚੰਦੀ ਸਾਹਿਬ, ਇੱਥੋਂ ਦੇਖੋ ਕਿ ਕੇਜਰੀਵਾਲ ਕਿਸ ਹੈਸੀਅਤ ਦੇ ਵਿੱਚ ਅਪੀਲ ਕਰਦਾ ਹੈ।
ਜੀ।
ਕੀ ਉਹ ਅਪੀਲ ਜਿਹੜੀ ਹੈਗੀ ਹੈ ਆਪਣੇ ਜੇਪੀ ਨੱਡਾ ਨੇ ਕੀਤੀ ਹੈ? ਜਾਂ ਕੀ ਉਹ ਅਪੀਲ ਜਿਹੜੀ ਹੈਗੀ ਆਪਣੇ ਤੁਹਾਡੇ ਮੱਲਿਕਾਰਜੁਨ ਖੜਗੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਨੇ ਕੀਤੀ ਹੈ ਕਿ ਪੰਜਾਬ ਦੇ ਲੋਕ ਜਿਹੜੀ ਹੈ ਉਹ ਵੱਧ ਤੋਂ ਵੱਧ ਵੋਟਾਂ ਪਾਉਣ? ਕੇਜਰੀਵਾਲ ਕਿਉਂ ਕਰਦਾ ਹੈ? ਇਹਦਾ ਮਤਲਬ ਹੈ ਕਿ ਕੇਜਰੀਵਾਲ ਇਹ ਸਾਬਤ ਕਰਨਾ ਚਾਹੁੰਦਾ ਕਿ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਜ਼ਰੂਰ ਹੈ, ਲੇਕਿਨ ਅਸਲ ਪਾਵਰ ਜਿਹੜੀ ਹੈਗੀ ਆ ਉਹ ਮੇਰੇ ਹੱਥ 'ਚ ਹੈ, ਪਾਵਰ ਸੈਂਟਰ ਮੈਂ ਬਣਿਆ ਹੋਇਆ। ਤਾਂ ਵੇਖਦੇ ਹਾਂ ਜੀ, ਵੱਖ-ਵੱਖ ਚੈਨਲ ਜਿਹੜੇ ਹੈਗੇ ਉਹ ਆਪੋ ਆਪਣੀਆਂ ਦੇਈ ਜਾਂਦੇ ਰਹੇ। ਕਈ ਵਾਰੀ ਆਪਾਂ ਕਹਿ ਸਕਦੇ ਹੁੰਦੇ ਹਾਂ ਕਿ ਹਾਲਾਤ ਇਹ ਬਣਦੇ ਦਿਖਦੇ ਆ, ਲੇਕਿਨ ਕਈ ਵਾਰੀ ਵੋਟਰ ਭਗਵਾਨ ਬੜਾ ਕੁਝ ਕਰ ਲੈਂਦਾ ਹੁੰਦਾ।
ਜੀ ਜੀ ਜੀ
ਸੋਚਿਆ ਵੀ ਨਹੀਂ ਜਾ ਸਕਦਾ ਹੁੰਦਾ ਕਦੇ ਵੀ ਕਦੇ ਆਹੂ ਜੇ ਇਹ ਗੱਲ ਨਾ ਹੁੰਦੀ ਤਾਂ। ਚੰਦੀ ਸਾਹਿਬ, ਮੈਂ ਕੇਜਰੀਵਾਲ ਤੋਂ ਸ਼ੁਰੂ ਕਰਦਾ ਕਿ ਸ਼ੀਲਾ ਦੀਕਸ਼ਤ ਜਿਹੜੀ ਲਗਾਤਾਰ ਤਿੰਨ ਵਾਰੀ ਮੁੱਖ ਮੰਤਰੀ ਰਹੀ ਸੀ, ਉਹ ਕੇਜਰੀਵਾਲ ਤੋਂ ਹਾਰ ਗਈ ਸੀ। ਕੇਜਰੀਵਾਲ ਐਤਕੀਂ ਆਪਦੀ ਸੀਟ ਤੋਂ ਹਾਰ ਗਿਆ। ਪੰਜ ਵਾਰ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਗੁਰਮੀਤ ਸਿੰਘ ਖੁੱਡੀਆਂ ਤੋਂ ਹਾਰ ਗਿਆ। ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਉਹ ਕੋਹਲੀ ਤੋਂ ਹਾਰ ਗਿਆ। ਔਰ ਜੇ ਆਪਾਂ ਦੇਖੀਏ ਚੰਨੀ ਸਾਹਿਬ, ਚੰਨੀ ਸਾਹਿਬ ਸਿਟਿੰਗ ਮੁੱਖ ਮੰਤਰੀ ਸੀ, ਦੋ ਸੀਟਾਂ ਤੋਂ ਖੜੇ ਹੋਏ ਸੀ, ਦੋਨਾਂ ਤੋਂ ਹਾਰ ਗਏ ਸੀ। ਆ ਭਦੌੜ ਤੋਂ ਤਾਂ ਲਾਭ ਸਿੰਘ ਜਿਹੜਾ ਮੋਬਾਈਲ ਠੀਕ ਕਰਦਾ ਹੁੰਦਾ ਸੀ, ਉਹਨੇ ਹਰਾਇਆ ਸੀ।
ਜੀ ਜੀ
ਕਿਉਂਕਿ ਬਹੁਤ ਕੁਝ ਨਿਰਭਰ ਕਰਦਾ ਹੁੰਦਾ ਕਿ ਵੋਟਰ ਦੇ ਦਿਮਾਗ ਵਿੱਚ ਕੀ ਹੈ, ਵੋਟਰ ਕੀ ਕਰਦਾ ਹੈ। ਚਲੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਇਲੈਕਸ਼ਨ ਪੀਸਫੁਲੀ ਨਿਬੜ ਗਈ, ਕੋਈ ਬਾਹਲੀ ਜ਼ਿਆਦਾ ਮਤਲਬ ਉੱਥੇ ਗੜਬੜ ਨਹੀਂ ਹੋਈ। ਇਹ ਇੱਕ ਚੰਗੀ ਗੱਲ ਹੈ। ਆਪਾਂ Ludhiana ਦੇ ਵੋਟਰਾਂ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ। ਨਿੱਕੀਆਂ ਮੋਟੀਆਂ ਝੜਪਾਂ ਅਕਸਰ ਇਹੋ ਜਿਹੀਆਂ ਇਲੈਕਸ਼ਨਾਂ 'ਚ ਹੁੰਦੀਆਂ ਹੀ ਰਹਿੰਦੀਆਂ ਜੀ। ਚੰਦੀ ਸਾਹਿਬ।
ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ ਲੱਖਾ ਵੀਰ ਜੀ, ਸਵਾਗਤ ਹੈ।